ਤੇ ਕੀ ਨਾਂ ਤੁਹਾਡਾ?
ਮੇਰਾ ਨਾਮ ਮਨਮੋਹਨ ਕੌਰ ਹੈਗਾ।
ਕਿਹੜੀ ਕਲੋਨੀ 'ਚ ਰਹਿੰਦੇ?
ਅਸੀਂ ਗੁਲਾਬ ਨਗਰ ਚ ਰਹਿੰਦੇ ਹੈਗੇ ਹਾਂ।
ਜਿਹੜੇ ਏਕਮ ਜੀ ਬਾਹਰ ਗਏ ਹੋ ਜੀ, ਕੀ ਲੱਗਦਾ ਤੁਹਾਡੇ?
ਮੇਰਾ ਪੋਤਰਾ ਲੱਗਦਾ ਹੈਗਾ।
ਤਾਂ ਕਦੋਂ ਪਤਾ ਲੱਗਿਆ ਘਟਨਾ ਬਾਰੇ ਤੁਹਾਨੂੰ ਜੀ?
ਇਹ ਸਾਨੂੰ ਕੱਲ੍ਹ ਪਰਸੋਂ ਹੀ ਪਤਾ ਲੱਗਿਆ ਹੈਗਾ, ਰਾਤ ਦਾ ਟਾਈਮ ਸੀਗਾ, ਰਾਤੀ ਫੋਨ ਆਇਆ ਵੀ ਉਸ ਨੂੰ ਗੋਲੀ ਲੱਗ ਗਈ ਹੈ।
ਹੂੰ ਹੂੰ ਜੀ, ਕਿੰਨੀ ਉਮਰ ਸੀ ਇਹਨਾਂ ਦੀ?
ਅਠਾਰਾਂ ਸਾਲ ਦੀ ਉਮਰ ਸੀਗੀ।
ਕਿੰਨੀ ਕੁ ਦੇਰ ਤੋਂ ਉੱਥੇ ਰਹਿ ਰਹੇ ਹੈਗੇ ਸੀਗੇ?
ਪੰਜ ਸਾਲ ਹੋ ਗਏ ਉੱਥੇ ਗਏ ਉਹਨਾਂ ਨੂੰ।
ਹੁਣ ਪੂਰਾ ਪਰਿਵਾਰ ਹੀ ਉੱਥੇ ਰਹਿ ਰਿਹਾ ਜੀ?
ਸਾਰਾ ਪਰਿਵਾਰ ਉੱਥੇ ਸੀਗਾ।
ਤਾਂ ਹੁਣ ਜਿਹੜੇ ਉਹਦਾ ਅੰਤਿਮ ਸੰਸਕਾਰ ਹੈਗਾ ਉੱਥੇ ਉੱਥੇ ਆਸਟ੍ਰੇਲੀਆ ਹੀ ਕੀਤਾ ਜਾਊਗਾ ਜੀ?
ਹਾਂਜੀ, ਆਸਟ੍ਰੇਲੀਆ ਹੀ ਕੀਤਾ ਜਾਏਗਾ।
ਹੁਣ ਤੁਸੀਂ ਵੀ ਕਦੋਂ ਜਾਓਗੇ ਜੀ ਉਹਨਾਂ ਕੋਲੇ?
ਹਾਂਜੀ, ਮੈਂ ਵੀ ਅੱਜ ਕੱਲ੍ਹ 'ਚ ਬਸ ਟਿਕਟ ਹੋ ਜਾਏਗੀ ਕਨਫਰਮ, ਉਹਦੇ ਨਾਲ ਨਾਲ ਚਲੀ ਜਾਵਾਂਗੀ।
ਉਹਦੇ ਮਾਤਾ ਪਿਤਾ ਵੀ ਉੱਥੇ ਹੀ ਰਹਿੰਦੇ ਜੀ?
ਹਾਂਜੀ, ਮਾਤਾ ਪਿਤਾ ਉੱਥੇ ਨੇ, ਕੋਲ ਹੀ ਨੇ।
ਕੀ ਨਾਂ ਤੁਹਾਡਾ?
ਰਜਿੰਦਰ ਸਿੰਘ।
ਹਾਂਜੀ, ਇਹ ਏਕਮ ਤੁਹਾਡੇ ਕੀ ਲੱਗਦੇ ਸੀਗੇ?
ਭਾਣਜੇ ਦਾ ਮੁੰਡਾ ਹੈ।
ਹੂੰ, ਤਾਂ ਕੀ ਘਟਨਾ ਵਾਪਰੀ ਦੱਸ?
ਬ- ਬਹੁਤ ਅਫਸੋਸ ਦੀ ਗੱਲ ਆ ਵੀ ਇਸ ਤਰ੍ਹਾਂ ਉਹਦੇ ਨਾਲ ਰਾਤੀ ਸਾਢੇ ਬਾਰਾਂ ਵਜੇ ਬੇਟੇ ਨੂੰ ਫੋਨ ਆਇਆ ਤਾਂ ਉਹ ਕਹਿਣ ਲੱਗਾ ਵੀ ਪਾਪਾ, ਇਸ ਤਰ੍ਹਾਂ ਹੋਇਆ। ਮੈਂ ਕਿਹਾ ਨਹੀਂ ਨਹੀਂ, ਤਾਂ ਕਰਕੇ ਬਹੁਤ ਜ਼ਿਆਦਾ ਹੀ ਅਫਸੋਸ ਹੋਇਆ ਪਿਆ ਹੁਣ।
ਹੁਣ ਉਹਨਾਂ ਅੰਤਿਮ ਸੰਸਕਾਰ ਉੱਥੇ ਕੀਤਾ ਜਾਊ?
ਉੱਥੇ ਹੀ ਕੀਤਾ ਜਾਏਗਾ।
ਕਿੰਨੇ ਸਾਲ ਤੋਂ ਰਹਿ ਰਹੇ ਸੀ ਉੱਥੇ?
ਇਹ ਪੰਜ ਛੇ ਸਾਲ ਤੋਂ ਰਹਿ ਰਹੇ ਸੀ।
ਕਿਹੜੇ ਦੇਸ਼ 'ਚ ਸੀਗੇ?
ਆਸਟ੍ਰੇਲੀਆ।
ਕੀ ਨਾਂ ਤੁਹਾਡਾ?
ਮੇਰਾ ਨਾਮ ਹਰਮੀਤ ਸਿੰਘ ਹੈ ਜੀ।
ਅਹ ਏਕਮ ਤੁਹਾਡੇ ਕੀ ਲੱਗਦੇ ਸੀਗੇ?
ਮੇਰਾ ਭਤੀਜਾ ਲੱਗਦਾ ਜੀ।
ਅਹ ਇਹ ਕਦੋਂ ਘਟਨਾ ਵਾਪਰੀ, ਤੁਹਾਨੂੰ ਕਦੋਂ ਸੂਚਨਾ ਮਿਲੀ?
ਇਹ ਮੈਨੂੰ ਕੱਲ੍ਹ ਰਾਤੀ ਸਾਢੇ ਕੁ ਬਾਰਾਂ ਵਜੇ ਮੇਰੇ ਭਾਜੀ ਵੱਡੇ ਵੀਰ ਜੀ ਏਕਮ ਦੇ ਫਾਦਰ ਸਾਹਿਬ ਦਾ ਫੋਨ ਆਇਆ ਅਤੇ ਕਹਿੰਦੇ ਮੁੰਡਾ ਹੱਥੋਂ ਚਲੇ ਗਿਆ, ਗੋਲੀ ਮਾਰਤੀ ਉਹ ਮੁੰਡੇ ਨੂੰ। ਮੈਂ ਕਿਹਾ ਕੀ ਬੋਲ ਰਿਹਾ ਵੀਰੇ? ਉਹ ਕਹਿੰਦਾ ਸਭ ਤਬਾਹ ਹੋ ਗਿਆ, ਗੋਲੀ ਮਾਰਤੀ ਮੁੰਡੇ ਨੂੰ, ਮੁੰਡਾ ਨਹੀਂ ਰਿਹਾ। ਸੁਣ ਕੇ ਮੈਂ ਸ਼ੌਕਡ ਹੋ ਗਿਆ ਜੀ। ਨਾ ਮੈਂ ਕੁਛ ਜਵਾਬ ਦੇਣ ਜੋਗਾ ਨਾ ਕੁਛ, ਨਾ ਹਾਂ ਨਾ ਨਾ। ਕਹਿੰਦਾ ਮਾਤਾ ਕੋਲ ਜਾ, ਮਾਤਾ ਸਾਂਭ। ਬਸ ਇੰਨੀ ਗੱਲ ਹੋਈ, ਫੋਨ ਕੱਟਿਆ। ਮੈਂ ਅੱਧਾ ਘੰਟਾ ਬਸ ਐਵੇਂ ਸੁੱਝ ਬੁੱਝ ਹੀ ਰਹਿ ਗਿਆ। ਮੈਂ ਕਿਹਾ ਕੀ ਬੋਲਤੇ ਨੇ। ਬਾਅਦ 'ਚ ਮੈਨੂੰ ਲੱਗਿਆ ਸਵੇਰ ਦਾ ਟਾਈਮ ਹੈ, ਫੋਨ ਚੈੱਕ ਕੀਤਾ, ਰਾਤ ਦੇ ਸਾਢੇ ਬਾਰਾਂ ਵੱਜ ਰਹੇ ਸੀ। ਮੈਂ ਦੱਸਿਆ ਫਿਰ ਫਾਦਰ ਸਾਹਿਬ ਨੂੰ ਦੱਸਿਆ ਮਾਤਾ ਤੋਂ ਛੁਪਾ ਕੇ, ਮੈਂ ਕਿਹਾ ਐਵੇਂ ਗੱਲ ਹੋ ਗਈ। ਇਹ ਕਹਿੰਦੇ ਐਵੇਂ ਦੀ ਕੋਈ ਗੱਲ ਨਹੀਂ ਹੁੰਦੀ, ਤੂੰ ਲੇਟ ਜਾ, ਸਵੇਰੇ ਗੱਲ ਕਰਾਂਗੇ। ਜਦ ਫਿਰ ਮੈਂ ਦਸ ਮਿੰਟ ਵੇਟ ਕਰਕੇ ਫਿਰ ਦੁਬਾਰਾ ਗਿਆ, ਮੈਂ ਕਿਹਾ ਇੱਕ ਅੱਧਾ ਹੋਰ ਫੋਨ ਆਇਆ, ਬਹੁਤ ਵੱਡੀ ਘਟਨਾ ਹੋ ਗਈ ਆ ਅਤੇ ਆਪਾਂ ਨੂੰ ਸੰਭਾਲਣਾ ਪੈਣਾ ਉੱਧਰ, ਭੂਆ ਜੀ ਇਕੱਲੇ ਨੇ। ਹਾਰ ਕੇ ਅਸੀਂ ਰਾਤੀ ਸਵਾ ਇੱਕ ਵਜੇ ਇੱਧਰ ਭੱਜੇ ਆਏ, ਮੈਂ ਅਤੇ ਮਾਤਾ ਜੀ। ਇਹਨਾਂ ਨੂੰ ਮੈਂ ਦੱਸਿਆ ਨਹੀਂ, ਮੈਂ ਫਿਰ ਉਰੇ ਤੋਂ ਫੋਨ ਕਰਕੇ ਕਨਫਰਮ ਲਿੱਤਾ। ਮੈਂ ਕਿਹਾ ਕੀ ਗੱਲ ਹੈ, ਜਾਂ ਹੋਸਪਿਟਲਾਈਜ਼ ਹੈ ਜਾਂ ਕਿਵੇਂ ਹੈ, ਕੁਛ ਦੱਸ ਦਿਓ। ਉਹਨਾਂ ਦੇ ਦੋਸਤ ਨੇ ਫੋਨ ਚੱਕਿਆ ਮੇਰਾ ਦੁਬਾਰਾ ਜਦ ਮੈਂ ਕੀਤਾ, ਕਹਿੰਦੇ ਉਹ ਮਾੜਾ ਜਿਹਾ ਪੁਲਿਸ ਨਾਲ ਗੱਲਬਾਤ ਕਰ ਰਹੇ ਹੈ ਅਤੇ ਮੈਂ ਆਉਂਦੇ ਮਿਲਾਉਣਾ। ਮੈਂ ਕਿਹਾ ਉਹਨਾਂ ਦੀ ਮਦਰ ਨੂੰ ਦੱਸਣਾ ਨਹੀਂ ਦੱਸਣਾ, ਮੈਨੂੰ ਕੁਝ ਦੱਸਿਆ ਜਾਏ। ਦੱਸਿਆ ਨਹੀਂ, ਇਹਨਾਂ ਦੀ ਤਬੀਅਤ ਖਰਾਬ ਸੀ। ਉਹ ਕਹਿੰਦੇ ਉਹ ਆਉਂਦੇ ਆ ਤਾਂ ਮੈਂ ਤੁਹਾਨੂੰ ਦੁਬਾਰਾ ਗੱਲ ਕਰਾਉਣਾ। ਪੰਦਰਾਂ ਕੁ ਮਿੰਟ ਬਾਅਦ ਵੀਰੇ ਦਾ ਫੋਨ ਆਇਆ, ਚੀਕਾਂ ਮਾਰ ਮਾਰ ਰੋਂਦਾ ਪਿਆ ਸੀਗਾ। ਉਹਨੇ ਜਦ ਦੱਸਿਆ ਵੀ ਇਹ ਘਟਨਾ ਵਾਪਰ ਗਈ, ਤਬਾਹ ਹੋ ਗਿਆ ਸਭ ਕੁਛ, ਲੁੱਟ ਗਏ, ਬਰਬਾਦ ਹੋ ਗਏ ਅਤੇ ਭਤੀਜੇ।
ਕਿੰਨੇ ਕੁ ਸ- ਕਿੰਨੇ ਕੁ ਸਾਲ ਤੋਂ ਉੱਥੇ ਰਹਿ ਰਹੇ ਸੀਗੇ?
ਇਸ ਛੇ ਪੰਜ ਛੇ ਸਾਲਾਂ ਤੋਂ ਉੱਥੇ ਰਹਿੰਦੇ ਪਏ ਸੀ।
ਹੁਣ ਪੂਰਾ ਪਰਿਵਾਰ ਹੀ ਉੱਥੇ ਰਹਿੰਦਾ ਜੀ?
ਹਾਂਜੀ ਹਾਂ।
ਤੇ ਉਹਨਾਂ ਦਾ ਹੁਣ ਅੰਤਿਮ ਸੰਸਕਾਰ ਉੱਥੇ ਕੀਤਾ ਜਾਊਗਾ?
ਹਾਂਜੀ ਹਾਂਜੀ, ਪੁਲਿਸ ਵੈਰੀਫਿਕੇਸ਼ਨ ਤੋਂ ਬਾਅਦ ਜਿਵੇਂ ਉਹ ਹੋਏਗਾ, ਅੰਤਿਮ ਸੰਸਕਾਰ ਉੱਥੇ ਹੀ ਕਰਨਾ ਜੀ।